ਉਈ ਜੱਪ ਕੰਡਵਾ ਲਿਆ ਸਾਰਾ ਗੰਦ ਕਾਪੀ ਸਾਰਾ ਗੰਦ ਕਾਪੀ ਕੰਪਨੀ ਦਾ ਇਹ ਕਰ ਨਾ ਬੈਤ ਚਲ ਹੁਣ ਬੋਲੇ ਨਾ ਉਹ ਵੇਖ ਅਗਰ ਉਹ ਬਗੇਰੇ ਹਾਂ ਬਾਈ ਬੋਲ ਤੂਰੇ ਅਸੀਂ ਨਹੀਂ ਮਾਰਦੇ ਇਹ ਕੋਈ ਕੰਡੇ ਤੇ ਸਰਕਾਰੀ ਕੰਮ ਕਾਣਾ ਏ ਤੁਹਾਡੇ ਕੋ ਬੈਠੇ ਆਂ ਰਾਨਾ ਬੜ ਕਰੋ ਪਰ ਕਾਹਦੀ ਜੇ ਨੰਨਾ ਮੇ ਜੋ ਖੰਡੀ ਦਾ ਭਾਈ ਹੁੰਦਾ ਕਰ ਜਲੇ ਇਹ ਕਰ ਜਨਾ ਇਤਾਈ ਛੜ ਜਾਗੇ ਬੰਦੇ ਆ ਲੈ ਕੇ ਜਾਉਂ ਜਿਹੜਾ ਗੁਲੇ ਵਾਲਿਆ ਆ ਦੇਖੋ ਤੁਹਾਡੇ ਕੋਈ ਹੁਸਨਾ ਤਾਂ ਮੈਂ ਤਾਂ ਹੋਸਲੇਆ ਬੋਲਿਆ ਮਿਲਾਂ ਸਾਡੇ ਘਰ ਦੀ ਜੇ ਤੁਹਾਡੇ ਕੋ ਹੋਸਲੇ ਇੱਥੇ ਬੈਠੇ ਆਂ ਪੂਸੀ ਠੇ ਲੱਗੀ ਆ ਤੂੰ ਕਹਾਨੂੰ ਨਾ ਫੋਨ ਮੰਮਣਾ ਆ ਆਹ ਕਰ ਕੋ ਬੰਦੇ ਜੰਦਰ ਆਡੀ ਸਰਕਾਰੀ ਡਿਊਟੀ ਆ ਅਸੀਂ ਕੋਈ ਘਰ ਦਾ ਕੰਮ ਨਹੀਂ ਕਰਦਾ ਇਹ ਸਰਕਾਰੀ ਕੰਮ ਕਰਦਾ ਹੈ ਆਪਣੀ ਜੇ ਨੂੰ ਕੋਈ ਤਰਾਜ ਹੈ ਮੈਂ ਨਾਲ ਆਪ ਗੱਲ ਕਰ ਲੈ ਬੈ ਕੇ ਗੱਲ ਕਰ ਲੈ ਇੱਥੇ ਬੈ ਕੇ ਗੱਲ ਕਰਾ ਕਰ ਯਾਰ ਮੈਂ ਇਹਨੂੰ ਸਮਝਾ ਲਾ ਤਾਂ ਕਹਿੰਦਾ ਕਿਵੇਂ ਕਰੀ ਸਿੱਧੇ ਕਿਵੇਂ ਸਮਝਾਉਣਾ ਕੋਈ ਸਾਰੇ ਲੋਰਾ ਪਾ ਕੇ ਪ੍ਰੈਸ਼ਰ ਖਰਾਬ ਕਰਦਾ ਸਾਡਾ ਸਾਡਾ ਕੀ ਬਾਈਦਾ ਪ੍ਰੈਸ਼ਰ ਖਰਾਬ ਕਰਦਾ ਹੈ ਦੱਸੋ ਕਿਹੜਾ ਪੈਸਾ ਕਰਦਾ ਨਿਕਲ ਪਉਂਦਾ ਸਰਕਾਰੀ ਗੱਲ ਇਹ ਇੱਥੇ ਵੇਖਾ ਹਾਵੇ ਲੇਡੀ ਆ ਲੇਡੀ ਫੋਸ ਮਂਗਾਓ ਯਾਰ ਹੋਰ ਸਾਰੀ ਲੇਡੀ ਪਾ ਪਾਓ ਫਾਟਾ ਪ੍ਰੈਸ਼ਰ ਲੈ ਸਰਕਾਰੀ ਕੋਰ ਤੇ ਮਿਗੇ ਪਾਉਂਦੇ ਨਸ਼ੇ ਵਾਲਿਆਂ ਨੂੰ ਸ਼ਹਿਦ ਦੇ ੜੇ ਤੂੰ ਆਉਂਦਾ ਹੋਗਾ ਯਾਰ ਚਾ ਚਾ ਆ ਆਇਆ ਯਾਰ ਆਪ ਆਇਆ ਯਾਰ ਲੋਕਾਂ ਨੂੰ ਪੁੱਛਦਾ ਹੋਵੇ ਰੋੜਾ ਪਟਾਰਾ ਕਿਹੜੀ ਚਾਲੀ ਆ ਇਹਨੇ ਕਿਹਦੀ ਚਾਲੀ ਆ ਹਰੇ ਹਰੇ ਆ ਤੂੰ ਲੋਕਾਂ ਨੂੰ ਆਹ ਰੋ ਰੋ ਆਹ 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 ਇਹ ਮੈਰੀਆ ਨਹੀਂ ਉਹ ਮੈਨੂੰ ਜਰੂਰ ਕਰੇਣੀ ਹੈ ਉਹ ਚਾਰ ਦੇ ਖਿਲਾਫ ਮੈਂ ਮੈਂ ਦਾ ਸਹਾਰੀ ਕੰਮ ਆ ਉਹਨਾਂ ਚੱਕ ਲਾਉਂਦਾ ਉਹਨਾਂ ਨੂੰ ਅਰੇ ਯਾਰ ਅਹੀਂ ਤੁਹਾਨੂੰ ਕਹਿਣ ਦੇ ਆ ਕਿ ਘਰ ਕੋ ਨਹੀਂ ਮਿਲਿਆ ਅਸੀਂ ਕੁਝ ਲੈ ਕੇ ਗਏ ਆ ਬੜੇ ਪ੍ਰਧਾਨ ਕਿਉਂ ਨਹੀਂ ਚੱਕ ਤਾ ਆਡੀ ਡਿਊਟੀ ਆ ਉਹ ਤਾਂ ਸਾਰੀ ਡਿਊਟੀ ਚ ਨਿਕਲ ਪਾਉਂਦੇ ਡਿਊਟੀ ਚ ਨਿਕਲ ਪਾਉਂਦੇ ਸਾਡੀ ਆਡੀ ਸਰਕਾਰੀ ਡਿਊਟੀ ਆ ਹਰ ਘਰ ਚੈੱਕ ਕਰਦਾ ਅਸੀਂ ਸਾਰੇ ਘਰ ਦੇ ਆ ਇੱਥੇ 2-3 ਘੰਟੇ ਇੱਥੇ ਰਵਾਂਗੇ ਆਡੀ ਸਰਕਾਰੀ ਡਿਊਟੀ ਚ ਨਿਕਲ ਪਾਉਂਗਾ ਨਾ ਸਜ਼ਾ ਮਿਲੂਗੀ ਓਏ ਜਿਹੜਾ ਵੇਖੋ ਜੇ ਸਰਕਾਰੀ ਡਿਊਟੀ ਚ ਨਿਕਲ ਪਾਉਂਦੇ ਹੁੰਦੇ ਅਸਲੀ ਸ਼ੇਰ ਆ ਸਰਕਾਰੀ ਬੰਦ ਹੋ ਗਈ ਆ ਤੁਹਾਡੀ ਦੂਜਿਆਂ ਨੂੰ ਵੀ ਸ਼ਹਿਦ ਦੇਣ ਦੇ ਕੋਈ ਰੁਕ ਜਾ ਕੋਈ ਗੱਲ ਤੂੰ ਸਰਕਾਰੀ ਡਿਊਟੀ ਚਾਹੀਦੀ ਵਿਗੜ ਪਾਉਂਦਾ ਤੂੰ ਵਿਗੜ ਪਾਉਂਦਾ ਸਾਡੀ ਸਰਕਾਰੀ ਡਿਊਟੀ ਹਾਂ ਉਹ ਰੋਲਾ ਪਾ ਕੇ ਦਤਾਲੇ ਦਾ ਤੂੰ ਚੰਗਾ ਨਾ ਬੋਲੋ ੱੱੱਲੇ ਬੋਲਣ ਦੇ ਉਹਦਾ ਰੋਲਾ ਪਾਉਂਦੇ ਆਈ ਕੰਮ ਕਰਦੇ ਆ ਇੱਥੇ ਉਹ ਉਹਦਾ ਰੱਬ ਦਾ ਰੋਲਾ ਪਾ ਕੇ ਬੈਠਾ ਬੋਲਣ ਹਾਂ ਬੋਲੋ ਬਿਲਕੁਲ ਪਰਮਾਸੀ ਵੀ ਪਾਸ਼ਾ ਨਹੀਂ ਸਮਝ ਲੱਗਦੀ ਅਜਿਹੇ ਬੋਲਦੀ ਫੜੋ ਯਾਰ ਭਾਈ ਪਰਚਾ ਦੇ ਕੇ ਸਰਕਾਰੀ ਡਿਊਟੀ 'ਚ ਵਿਗੜ ਪਾਉਂਗਾ ਭਾਈ ਇਹ ਨਹੀਂ ਵੇਖਣਾ ਆਪਾਂ ਵਾਹ ਕਿਨੇ ਸਰਕਾਰੀ ਟੁੜੀ ਚ ਬਿਕਰ ਤੇ ਆ ਫੋਨ ਕਰ ਆ ਮੈਨੂੰ ਤੂੰ ਆਖਦਾ ਤੂੰ ਮਰਨਾ ਕਰ ਕੱਲੇ ਕੰਮ ਕਰਨ ਫੰਗੋ ਹੋਰ ਕਿਨੇ ਨਿਕਲ ਗਿਆ ਸਾਡਾ ਆਓ ਮੈਂ ਇੱਥੇ ਬਿਠਾ ਰੇ ਆਓ ਇੱਥੇ ਕਿਨੇ ਨਿਕਲ ਪੋਣਾ ਪਾਓ ਹੁਣ ਆਓ ਇੱਧਰ ਆਓ ਜਰਾ ਇੱਧਰ ਆਓ ਲੈ ਦੇ ਰੱਖ ਲੈ ਵਾ ਵਾ ਅੰਗਰੀ ਆਇਆ ਅੱਛਾ ਕੋਈ ਨਾ ਅੰਮ੍ਰਿਤ ਨਾ ਸਾਹਿਬ ਬੰਦੇ ਵੱਡੇ ਆ ਗੱਲ ਕਰਦੇ ਰਹਿਣ ਨਾਲ ਐਸਾ ਤੇ ਦੋ ਆ ਲੋ ਕਬ ਕਾਉਨ ঘৰ চাগে অকে অলপ ফোনকে আৰু